ਅੱਜ ਇਹ ਰੇਤਾ ਵੇਚਣ ਵਾਸਤੇ ਸਾਰੇ ਬੈਠੇ ਨੇ, ਕੋਈ ਨਹੀਂ ਆਇਆ ਇੱਥੇ ਬੰਨ ਤੇ ਮਿੱਟੀ ਪਾਉਣ। ਕਿਹੜਾ ਆਇਆ ਦੱਸੋ ਮੈਨੂੰ? ਇੱਥੇ ਫਿਰ ਤੁਸੀਂ ਮਿਹਨਤ ਤਾਂ ਨਹੀਂ ਕਰ ਰਹੇ ਤੇ ਫੇਰ ਤਾਂ ਡੀਸਲ
ਫਿਰ ਰੇਤਾ ਕਿਉਂ ਵੀਹ ਵੀਹ ਫੁੱਟ ਤੁਸੀਂ ਤੇ ਉੱਥੇ ਪਹਾੜ ਲਾ ਲਏ?
ਫੇਰ ਤਾਂ ਅਸੀਂ ਇੱਕ ਘੰਟਾ ਇੱਥੇ ਗੱਟੂ ਵੀ ਨਹੀਂ ਭਰ ਦੇਣਾ ਕਿਸੇ ਨੂੰ ਰੇਤਾ ਦਾ।
ਚਾਰ ਸੌ ਫੁੱਟ ਟਰੱਕ ਭਰ ਰੇਤੇ ਦਾ ਤੁਸੀਂ ਤਿਆਰ ਕਰੀ ਖੜੇ ਹੋ।
ਐਕਸ਼ਨ ਸਾਹਿਬ ਇਹਦੇ ਨਾਲ
ਮੇਰੀ ਗੱਲ ਸੁਣੋ ਨਾ, ਤਾਂ ਤੁਹਾਡੀ ਤਲਵੰਡੀ ਵਾਲੀ, ਇੱਕ ਮਿੰਟ, ਤੁਹਾਡੀ ਤਲਵੰਡੀ ਵਾਲੀ ਡੀਸੈਟਿੰਗ ਵਾਲੀ ਬੰਦ ਕਿਉਂ ਹੋਈ ਹੈ ਜੀ? ਪਰਸੋਂ ਇਹਨਾਂ ਦੇ ਦੋ ਟਿੱਪਰ ਫੜੇ ਗਏ, ਐਨਐਚਆਈ ਵਾਲਿਆਂ ਨੇ ਫੜਾਏ। ਇਹਨਾਂ ਨੇ ਰਲੀ ਮਿਲੀ ਭੁਗਤ ਕਰਕੇ ਮਾਫੀਆ ਨੇ ਵੀਹ ਵੀਹ ਹਜ਼ਾਰ ਰੁਪਇਆ ਜੁਰਮਾਨਾ ਮੁੱਲਾਪੁਰ ਰਲ ਕੇ ਪੁਲਿਸ ਨੇ ਜਦ ਕੇ ਦੋ ਲੱਖ ਰੁਪਇਆ
ਦੋ ਲੱਖ ਰੁਪਇਆ ਬਣਦਾ ਸੀਗਾ ਜੁਰਮਾਨਾ।
ਵੀਹ ਵੀਹ ਹਜ਼ਾਰ ਰੁਪਇਆ ਜੁਰਮਾਨਾ, ਰਾਤੋਂ ਰਾਤ ਟਿੱਪਰ ਛਡਾ ਲਏ, ਬੰਦੇ ਵੀ ਨਹੀਂ ਉਹਨਾਂ ਨੇ ਨਾਮਜ਼ਦ ਕੀਤੇ।
ਆ ਜਦੋਂ ਤੁਸੀਂ ਰੇਤਾ ਇੱਥੋਂ ਕੱਢਣਾ ਵਾ ਤੇ ਕਿੱਥੇ ਲਿਖਿਆ ਵਾ ਸਾਨੂੰ ਵੀ ਤੁਸੀਂ ਵੇਚਣਾ ਇਹਨੂੰ? ਲਾਓ ਇੱਥੇ ਬਾਹਰ ਬੰਨ ਦੇ ਉੱਤੇ ਸਟੱਡ ਨਹੀਂ ਲੱਗਾ, ਕੋਈ ਐਪਰਨ ਨਹੀਂ ਲੱਗਾ ਹੈਗਾ। ਬੰਨ ਨੇ ਤਾਂ ਵੀਹ ਹਜ਼ਾਰ ਕਿਊਸਕ ਪਾਣੀ ਨਹੀਂ ਚੱਲਣਾ ਹੈਗਾ।
ਉਹ ਬਾਈ ਅੱਗੇ ਲੋਕੀ ਜਾਗੇ ਨਹੀਂ ਸੀ, ਉਹ ਲੋਕੀ ਜਾਗੇ ਆ। ਅਸੀਂ ਕਿਸੇ ਇਲੈਕਸ਼ਨ ਨੂੰ ਨਹੀਂ ਵੇਖਣਾ, ਅਸੀਂ ਇੱਕ ਕੜਾਈਆ ਰੇਤਾ ਦਾ ਨਹੀਂ ਚੁੱਕਣ ਦੇਣਾ।
ਸਾਡੇ ਕੋਲੇ ਸਾਡੇ ਜਿਹੜੇ ਕਿਸਾਨ ਯੂਨੀਅਨਾਂ ਦੇ ਜਿਹੜੇ ਜਿਨ੍ਹਾਂ ਨੇ ਦਿੱਲੀ ਦਾ ਸੰਘਰਸ਼ ਜਿੱਤਿਆ ਮੋਦੀ ਵਰਗੇ ਮਹਾਕੁੰਡੇ ਤੋਂ, ਇਹ ਤਾਂ ਗੱਲ ਹੀ ਕੁਛ ਨਹੀਂ।
ਡਿਪਾਰਟਮੈਂਟ ਦਾ
ਇਹਦਾ ਮੀਟਰ ਵੀ ਲਿਖਿਆ ਜੀ ਕਿੰਨੇ ਮੀਟਰ ਦੂਰ ਲੱਗਣਾ ਵਾ?
ਪਾਣੀ ਦੇ ਲੈਵਲ ਤੱਕ ਰੱਖਣਾ ਜੀ।
ਹਾਂਜੀ, ਨਹੀਂ ਨਹੀਂ,
ਪਾਣੀ ਦੇ ਲੈਵਲ ਤੋਂ ਵੀਹ ਫੁੱਟ ਥੱਲੇ ਚਲੇ ਗਏ।
ਤੁਸੀਂ ਕੀ ਨਹਿਰ ਪੱਟੋਗੇ ਜੀ ਦੱਸੋ ਜੀ ਮੈਨੂੰ? ਸਤਲੁਜ ਦਰਿਆ ਦੇ ਵਿੱਚ ਕਦੀ ਨਹਿਰਾਂ ਪੱਟੀਆਂ ਹੋਈਆਂ?
ਉਹ ਕੈਪਟਨ ਰਤਨ ਸਿੰਘ ਨੇ ਪੱਟੀ ਉਹ ਗਈ।
ਮੈਨੂੰ ਦਿਖਾ ਦਿਓ ਇਹ ਬੰਨ ਤੋਂ ਕਿੰਨੀ ਦੂਰ ਤੋਂ ਚੱਕਣਾ ਤੁਸੀਂ, ਬਸ ਇਹ ਤਾਂ ਦੱਸੋ ਨਾ ਮਰ ਜਾ ਇਹ ਕਿੰਨੀ ਦੂਰ ਤੋਂ ਚੱਕਣਾ ਸੀ?
ਕਿੰਨੀ ਦੂਰ ਤੱਕ ਚੱਕ ਮੀਟਰ ਦੂਰ ਹੋਵੇ।
ਹਾਂਜੀ,
ਪੰਜ ਤੋਂ ਸੌ ਮੀਟਰ।
ਸੌ ਮੀਟਰ ਤਾਂ ਕੁਛ ਵੀ ਨਹੀਂ, ਸੌ ਮੀਟਰ ਤਾਂ ਉਹ ਪਾਣੀ ਜਦੋਂ ਵੱਜਾ ਇੱਕ ਰਾਤ ਜੀ ਲੈ ਜਾਣਾ ਉਹਨੇ।
ਤਿੰਨ ਸੌ ਸਵਾ ਤਿੰਨ ਸੌ ਫੁੱਟ।
ਬਿਲਕੁਲ ਪਰਲੇ ਪਾਸੇ ਵੀ ਪਾਣੀ ਓਨਾ ਹੀ ਪਾਣੀ ਉਧਰ ਚੱਲਦਾ, ਕਿਵੇਂ ਵਿਚਾਲਿਓ ਚੱਕ ਕੇ ਤੁਸੀਂ ਇੱਕ ਪਾਸਾ ਨਹੀਂ ਤਾਂ ਦੂਜਾ ਪਾਸਾ ਢਾਊਗਾ ਜੀ।
ਸੜਕ ਚਾਹੀਦੀ ਹੈ।
ਇਹ ਫਾਇਦਾ ਹੀ ਨਹੀਂ ਜੀ। ਕਿਉਂ ਨਹੀਂ ਸਾਡੀ ਰਿਕੁਐਸਟ ਮੰਨਦੇ ਤੁਸੀਂ? ਇੱਕ ਥਾਂ ਤੋਂ ਨਾ, ਇੱਕ ਮਿੰਟ ਯਾਰ, ਇੱਕ ਥਾਂ ਤੋਂ ਨਾ ਰੇਤਾ ਚੱਕੋ ਜੀ, ਕਿੱਡਾ ਕੁ ਫਰਕ ਪੈਂਦਾ? ਸਾਡੀ ਮਿਹਨਤ ਤਾਂ ਵੀਹ ਦਿਨ ਹੋ ਗਏ ਸਾਨੂੰ ਇੱਥੇ ਮਰਦਿਆਂ ਨੂੰ
ਜੀ। ਅਠਾਰਾਂ ਫੁੱਟੀ ਸੜਕ ਟਿੱਪਰ ਲਈ
ਅਸੀਂ ਮਿਹਨਤ ਕਰਦੇ ਹਾਂ ਤੁਹਾਡੀ ਵੀ ਨਾ ਚੱਕੋ, ਨਾ ਚੱਕੋ ਜੀ।
ਤੁਸੀਂ ਟਿੱਪਰ ਚਕਾਉਣੇ ਹੋ।
ਪਤਾ ਕੀ, ਮੈਂ ਖੁਦ ਇਹ ਇਸ ਏਰੀਏ ਦਾ ਪੀੜਤ ਹਾਂ।
ਹਾਂਜੀ,
ਮੈਂ ਸ਼ੇਰੇਲਾ ਪਿੰਡ ਬਿਲਕੁਲ ਦਰਿਆ ਦੇ ਵਿੱਚ ਹੈ।
ਦਰਿਆ ਦਾ ਬੰਦਾ ਇਹ। ਦਰਿਆ ਦੇ।
ਸਾਡੇ ਨਾਲ ਬੀਤੀ, ਸਾਡਾ ਦੋ ਸੌ ਕਿੱਲਾ ਢੱਠਾ ਇਸ ਵਾਰ।
ਉਹ ਮੇਰੇ ਪੰਦਰਾਂ ਕਿੱਲੇ। ਹਾਂਜੀ,
ਵੈਸਾ ਮੋਗੇ ਜ਼ਿਲ੍ਹੇ ਦੋ ਸੌ ਕਿੱਲਾ ਡਿੱਗਿਆ ਇਸ ਸਾਲ। ਪਿਛਲੇ ਸਾਲ ਠੇਕਾ
ਇਹਨਾਂ ਦੀ ਆਪਣੀ ਜ਼ਮੀਨ ਗਈ,
ਮੇਰੀ ਗਈ ਜੀ ਮਾਲਕੀ ਜ਼ਮੀਨ।
ਵੀਹ ਫੁੱਟ ਡੂੰਘੇ, ਤੀਹ ਫੁੱਟ ਡੂੰਘੇ ਖੱਡਾਂ ਦਰਿਆ ਦੇ ਵਿੱਚੋਂ ਮਾਰੀਆਂ ਔਰ ਪਾਣੀ ਜਿਹੜਾ ਹੁਣ ਆਇਆ ਉਹਨੇ ਇਹੋ ਜਿਹੀ ਮਾਰ ਮਾਰੀ, ਦੋ ਸੌ ਕਿੱਲਾ ਇੱਕ ਵੱਡੇ ਲਾ ਕੇ ਲੈ ਗਿਆ।
ਜਦੋਂ ਉਹ ਖੇਤ ਨਹੀਂ, ਘਰ ਵੀ ਗਏ ਲੋਕਾਂ ਦੇ, ਘਰ ਵੀ ਗਏ।
ਉਹ ਵੀਰੇ ਕਰੋ
ਚੰਗੀ ਤਰ੍ਹਾਂ ਮੈਂ ਇਸ ਬਾਰੇ ਆ
ਐਕਸੀਅਨ ਸਾਹਿਬ ਨਹੀਂ
ਜੀ, ਇਹ ਨਕਸ਼ੇ ਨੁਕਸ਼ੇ ਨਾ
ਕੀਤਾ ਹੋਇਆ ਕੇਸ ਹੈ ਸਾਡਾ।
ਮੈਂ
ਜਿਹੜਾ ਉਹ ਰੇਤਾ ਉਧਰ ਪਿਆ ਉਹ ਚੁੱਕ ਕੇ ਜ਼ਮੀਨ ਤੋਂ ਸੁੱਟ ਕੇ ਜ਼ਮੀਨ ਤੇ ਬਹਾਲ ਕਰੋ ਨਾ।
ਉਹ ਬਾਈ ਜੀ, ਬਾਈ ਜੀ, ਸਾਹਿਬ, ਮੈਂ ਦੱਸਦਾ ਤੁਹਾਨੂੰ, ਇੱਕ ਮਿੰਟ ਪਲੀਜ਼।
ਮਿੱਡਾ ਇੱਥੇ ਲੱਗਣ ਨੋਚਾਂ ਦੋ ਦੋ ਸੌ ਫੁੱਟ ਲੰਬੀਆਂ।
ਮੇਰੇ ਪੰਦਰਾਂ ਕਿੱਲੇ
ਵਿਰਕ ਸਾਹਿਬ ਸੁਣ ਲਈ ਗੱਲ ਉਹੀ ਆ, ਬਦਲੀ ਥੋੜਾ ਗੱਲ ਕੋਈ।
ਫੇਰ ਪਾਰਟੀ ਸਾਈਡਿੰਗ ਬਾਰੇ ਸੋਚਾਂਗੇ।
ਚਲੋ
ਪਹਿਲਾਂ ਇੱਧਰਲਾ ਕੰਮ ਕਰੋ, ਕਿਨਾਰੇ ਵਾਲਾ ਕੰਮ ਕਰੋ।
ਇੱਕ ਚੀਜ਼ ਮੈਂ ਹੋਰ ਕਰਾਂ ਜੀ, ਪਿੰਡ ਦੀ ਦੱਸਾਂ ਮੈਂ। ਐਕਸੀਅਨ ਸਾਹਿਬ ਬੜੇ ਸੂਝਵਾਨ ਨੇ ਜੀ। ਜੀ ਅਸੀਂ ਤੁਹਾਡੀ ਇਹ ਗੱਲ ਮੰਨ ਲਈ ਵੀ ਇੱਥੇ ਉਹ ਖੜ ਗਿਆ ਰੇਤਾ, ਖੜ ਗਿਆ ਜੀ। ਤੁਸੀਂ ਅੱਜ ਇੱਥੋਂ ਇਹ ਰੇਤਾ ਚੱਕਣ ਆ ਗਏ ਹਨਾ ਜੀ, ਡੀਸਲਟਿੰਗ ਦਾ ਨਾਮ ਦੇ ਕੇ। ਸਾਡੇ ਲੋਕਾਂ ਨੇ ਆ ਜ਼ਮੀਨਾਂ ਚਾਹੇ ਦਰਿਆ 'ਚ ਆਬਾਦ ਕਰ ਲਈਆਂ, ਠੀਕ ਹੈ, ਲੋਕਾਂ ਨੇ ਆਪਦੀ ਮਿਹਨਤ ਨਾਲ ਕਰ ਲਈਆਂ। ਜਦੋਂ ਉਹ ਕਰਨ ਲੱਗੇ ਸੀ, ਚਾਹੇ ਇਹ ਕਬਜ਼ਾ ਹੀ ਆ, ਤੁਸੀਂ ਉਦੋਂ ਆ ਕੇ ਪਹਿਲੀ ਗੱਲ ਉਹਨਾਂ ਨੂੰ ਰੋਕਦੇ, ਤੁਹਾਡਾ ਮਹਿਕਮਾ। ਹੁਣ ਉਹਨਾਂ ਦੀਆਂ ਉੱਥੇ ਜ਼ਮੀਨਾਂ ਨੇ, ਜਿੱਥੇ ਆ ਤੁਸੀਂ ਨਿਸ਼ਾਨੀ ਲਾਈ ਆ, ਇਹ ਸੈਂਟਰ ਗਵਰਨਮੈਂਟ ਦੀ ਜ਼ਮੀਨ ਹੈ, ਤੁਸੀਂ ਮੰਨੇ ਹੋਣਾ ਚੀਜ਼ ਜੀ। ਦੂਜੀ ਗੱਲ, ਇਹ ਜ਼ਮੀਨ ਦੇ ਉੱਤੇ ਬੰਦੇ ਖੇਤੀ ਕਰਦੇ ਆ, ਵੈਸਾ ਉਹਨਾਂ ਨੇ ਲਗਾਨ ਤਾਰਿਆ, ਉਹਨਾਂ ਕੋਲ ਪਰਚੀਆਂ ਨੇ, ਗਰਦੌਰੀਆਂ ਉਹਨਾਂ ਦੇ ਨਾਮ ਨੇ।
ਉਹ ਆਪਾਂ ਸਾਰਾ ਰਿਕਾਰਡ
ਵੀਰੇ ਗੱਲ ਸੁਣਿਓ।
ਓ ਯਾਰ ਇੱਕ ਮਿੰਟ, ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਨੂੰ ਨਹੀਂ ਦੱਸਦੇ ਜੀ, ਇਹ ਪਾਣੀ ਇੱਥੇ ਦੋ ਜਗ੍ਹਾ ਚੱਲਦਾ ਜੀ। ਜਿਹੜੀ ਇਹ ਕਹਿ ਰਹੇ ਆ ਨਾ ਵੀ ਉੱਥੋਂ ਆਪਾਂ ਇਹ ਆਹ ਤਾਂ ਚੱਲਦਾ ਹੀ ਚੱਲਦਾ, ਨਾਲ ਬਿਲਕੁਲ ਪਰਲੇ ਪਾਸੇ ਵੀ ਪਾਣੀ ਓਨਾ ਹੀ ਪਾਣੀ ਉੱਧਰ ਚੱਲਦਾ। ਕਿਵੇਂ ਵਿਚਾਲਿਓ ਚੱਕ ਕੇ ਤੁਸੀਂ ਇੱਕ ਪਾਸਾ ਨਹੀਂ ਤਾਂ ਦੂਜਾ ਪਾਸਾ ਢਾਊਗਾ ਜੀ। ਤੁਸੀਂ ਸਾਡੀ ਮਿਹਨਤ ਹੀ ਨਹੀਂ ਮੰਨਦੇ।
ਮੇਰੀ ਤਾਂ ਬੇਨਤੀ, ਮੈਂ ਵੀ ਇੱਕ ਮਿੰਟ ਨਾ, ਮੈਂ ਵੀ ਪੀੜਤ ਕਿਸਾਨ ਹੀ ਆ।
ਇੱਕ ਮਿੰਟ ਸੁਣ ਲਓ, ਨਹੀਂ ਸੁਣੋ, ਸੁਣਾਓ ਸੁਣਾਓ।
ਮੇਰਾ ਤੀਹ ਕਿੱਲੇ ਦਾ ਟੱਕ ਬੰਨ ਦੇ ਅੰਦਰ ਆ ਜੀ ਮਾਲਕੀ, ਤੀਹ ਬੱਤੀਆਂ ਕਿੱਲਿਆਂ ਦਾ। ਪਾਪੂਲਰ ਦੀ ਖੇਤੀ ਕਰਦੇ ਸੀ, ਮੇਰਾ ਭਰਾ ਇਹ ਕਰਦਾ ਸੀ, ਮੈਂ ਅੱਗੇ ਪਿੰਡ ਘੱਟ ਆਉਂਦਾ ਸੀ। ਪੰਦਰਾਂ ਕਿੱਲੇ ਬਾਈ ਉੱਥੇ ਪਾਣੀ ਚੱਲਦਾ। ਜਿਹੜੀ ਜ਼ਮੀਨ ਪਰਲੇ ਪਾਸੇ ਚਲੇਗੀ ਉੱਥੇ ਬਰੇਤੀਆਂ, ਜਿਹੜੀ ਆਹ ਤਾਂ ਘੱਟ ਉੱਚੀਆਂ, ਉੱਥੇ ਬਰੇਤੀਆਂ ਦਸ ਦਸ ਫੀਟ ਬਾਰਾਂ ਬਾਰਾਂ ਫੁੱਟੀਆਂ ਬਰੇਤੀਆਂ ਹੋ ਗਈਆਂ। ਕਰੋੜ ਦੇ ਪਾਪੂਲਰ ਖੜੇ ਸੀ, ਉਹ ਰੁੜੇ ਆ। ਤੇ ਉਹ ਇਹਨਾਂ ਨੂੰ ਉਹਨਾਂ ਚੀਜ਼ਾਂ ਦਾ ਹੱਲ ਕਰਨਾ ਚਾਹੀਦਾ ਵੀ ਉੱਥੋਂ ਬਰੇਤੀਆਂ ਚੱਕਣ। ਮੇਰੀ ਇਕੱਲੇ ਦੀ ਨਹੀਂ, ਹੋਰ ਵੀ ਜਿਹਦੀ ਰੁੜੀ ਆ ਕਿਸੇ ਦੀ, ਜਿਵੇਂ ਦੋ ਸੌ ਕਿੱਲਾ ਤੁਹਾਡੇ ਪਿੰਡ ਦਾ, ਕਿ ਜੇ ਜਿਹੜੇ ਆਬਾਦ ਪਿੰਡ ਪਰ ਇਹਨਾਂ ਨੇ ਰੋੜਨੇ ਆ ਜੀ।
ਉਹ ਇਹੋ ਤਾਂ ਸਾਡਾ ਦੁਖਾਂਤ ਹੈ ਜੀ, ਸਰਕਾਰਾਂ ਆਪਣਾ ਹੱਲ ਕਰਦੀਆਂ, ਸਾਡਾ ਨਹੀਂ ਨਾ ਕਰਦੀਆਂ।
ਇੱਕ ਸਾਰੇ ਬੰਦੇ ਇੱਥੇ ਖੇਤੀਬਾੜੀ ਵਾਲੇ ਹੋ ਜ਼ਿਆਦਾਤਰ। ਜਦੋਂ ਖਾਲ ਦਾ ਪਾਣੀ ਟੁੱਟਦਾ, ਮਿੱਟੀ ਚੱਕ ਕੇ ਉਹਨੂੰ ਬਾਹਰ ਸਿੱਟਿਆ ਜਾਂਦਾ ਕਿ ਵੱਟ ਦੇ ਉੱਤੇ ਲਾਇਆ ਜਾਂਦਾ ਖਾਲ ਦੀ ਨਾਲ?
ਉਹ ਤਾਂ ਸਾਰਿਆਂ ਨੂੰ ਪਤਾ।
ਵੱਟ ਤੇ ਲਾਇਆ ਜਾਂਦਾ ਨਾ। ਅਸੀਂ ਇਹੀ ਚੀਜ਼ ਕਹਿੰਦੇ ਆ। ਫਿਰ ਜਿੱਥੋਂ ਇਹਨਾਂ ਨੇ ਮਸ਼ੀਨਾਂ ਤਾਰੀਆਂ ਨੇ, ਉਹ ਜਿਹੜੀ ਠੋਕਰ ਆ ਨਾ ਜੀ, ਉਹ ਜਾ ਕੇ ਦੇਖੋ, ਉਹ ਜਮਾਂ ਹੀ ਮਤਲਬ ਐ ਖੁਰਚ ਕੇ ਥੱਲੇ ਸਿੱਟਤੀ ਮਿੱਟੀ ਉਹਦੀ ਜੀ। ਜਦੋਂ ਇਹ ਆ ਕਹਿੰਦੇ ਆ ਨਾ ਮਿੱਟੀ ਦੇ ਸਪਰ ਲਾਉਣੇ ਆ, ਭਰਦੇ ਆ ਬੋਰੀਆਂ, ਇਹ ਮਿੱਟੀ ਬਾਹਰੋਂ ਮੁੱਲ ਮੰਗਾਉਂਦੇ ਆ, ਸਰਕਾਰ ਦਾ ਪੈਸਾ ਬਰਬਾਦ ਹੁੰਦਾ। ਆ ਤਾਂ ਹੁਣ ਪਈ ਆ, ਗੱਟੂ ਵੀ ਅਸੀਂ ਦਿੰਨੇ ਆ, ਚੱਕ ਕੇ ਲਾ ਦੇਣ ਜੀ। ਮੈਂ ਕਹਿੰਦਾ ਧੰਨਵਾਦ ਆ ਇਹਨਾਂ ਦਾ ਜੇ ਪੱਥਰ ਲਾਉਂਦੇ ਆ, ਜੇ ਉਹ ਬੋਰੀਆਂ ਲੱਗ ਜਾਣਗੀਆਂ ਤੇ ਡਬਲ ਮਜ਼ਬੂਤੀ ਹੋ ਜੂ। ਆਪਾਂ ਬਾਹਰੋਂ ਮਿੱਟੀ ਕਾਹ ਤੋਂ ਮੁੱਲ ਲੈਣੀ ਹੈ?
ਅੱਧਾ ਕਿਲੋਮੀਟਰ ਤੱਕ ਪਰਾਂ ਤੱਕ ਚੌੜਾ ਕਰਨ।
ਕਿਉਂ ਮੁੱਲ ਲੈਣੀ?
ਕਿਉਂ ਰਾਜੂ?
ਇੱਕ ਮਿੰਟ,
ਸਾਰੇ ਲੋਕਾਂ ਦੀ ਪੈਲੀ ਉਹ ਬਸ।
ਇੱਕ ਮਿੰਟ ਲੱਕੀ, ਇੱਕ ਮਿੰਟ ਯਾਰ, ਇੱਕ ਮਿੰਟ, ਪਹਿਲਾਂ ਰਾਜੂ ਬਾਈ ਨੂੰ ਦੱਸਣ ਦਿਓ।
ਮੈਂ ਤਾਂ
ਨਹੀਂ, ਤੁਸੀਂ ਆ ਦੱਸ ਰਹੇ ਸੀ।
ਮੈਂ ਤਾਂ ਆਹੀ ਦੇਖੋ ਜੀ ਤੁਹਾਨੂੰ ਦੱਸਤਾ, ਡੀਸਿਲਟਿੰਗ ਦੇ ਨਾਂ ਤੇ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸੀਆਂ, ਹੁਣ
ਬੈਠ ਗਿਆ ਬੈਠ ਗਿਆ ਬੈਠ ਗਿਆ।
ਆਹ ਪੜ੍ਹ ਲਓ ਜੀ, ਮੈਨੂੰ ਪੜ੍ਹਨ ਦੀ ਲੋੜ ਹੀ ਨਾ ਪਵੇ।
ਐਕਸ਼ਨ ਸਾਹਿਬ ਆ ਬੰਨੇ, ਮੈਂ ਸਾਹਿਬ ਆ ਬੰਨੇ ਠੇਕੇਦਾਰ ਸਾਹਿਬ ਦਾ ਬੰਨਿਆ ਹੋਇਆ ਜੀ।
ਪਤਾ ਮੈਨੂੰ, ਪਤਾ, ਮੈਂ ਜਾਣਦਾ ਜੀ ਇਹਨਾਂ ਨੂੰ।
ਹੈਬਿਟੇਸ਼ਨ ਜਾਨ ਮਾਲ ਨੂੰ ਵੀ ਖਤਰਾ ਜੀ, ਐਮਬੈਂਕਮੈਂਟ ਨੂੰ ਵੀ ਖਤਰਾ ਵਾ।
ਸਭ ਤੋਂ ਪਹਿਲਾ ਕੰਮ ਬੰਨ ਨੂੰ ਮਜ਼ਬੂਤ ਕਰਨ ਦਾ ਹੈ ਜੀ, ਬਾਕੀ ਗੱਲਾਂ ਬਾਅਦ।
ਪਿੰਡ ਕਿੰਨੇ ਰੁੜੇ ਯਾਰ, ਇੱਥੇ ਕਿਹੜੀ ਸਰਕਾਰ ਆਉਂਦੀ ਮੌਕੇ ਤੇ? ਕੋਈ ਨਹੀਂ ਆਵਾਜ਼ ਦਿੰਦਾ ਮੁੜ ਕੇ। ਅੱਜ ਇਹ ਰੇਤਾ ਵੇਚਣ ਵਾਸਤੇ ਸਾਰੇ ਬੈਠੇ ਨੇ, ਕੋਈ ਨਹੀਂ ਆਇਆ ਇੱਥੇ ਬੰਨ ਤੇ ਮਿੱਟੀ ਪਾਉਣ। ਕਿਹੜਾ ਆਇਆ ਦੱਸੋ ਮੈਨੂੰ? ਆਇਆ ਕੋਈ?
ਉਹ ਨਹੀਂ ਯਾਰ, ਹੋਰ ਉੱਥੋਂ ਪੁਆਇੰਟ ਤੋਂ ਟੁੱਟੂਗਾ ਕਾਕਾ, ਇਹ ਥੋੜੀ ਬਿਲਕੁਲ ਗਲਤ ਗੱਲ ਹੈ।
ਬਿਲਕੁਲ ਨਹੀਂ, ਨਹੀਂ,
ਮੁਆਵਜ਼ਾ ਮਿਲਿਆ? ਹੋਰ ਪੁਆਇੰਟ ਤੋਂ, ਇਹ ਪੁਆਇੰਟ ਤੋਂ ਚੱਕਣਗੇ, ਹੋਰ ਪੁਆਇੰਟ ਤੋਂ ਤੋੜ ਲੈਣਗੇ।
ਕੁਛ ਨਹੀਂ ਮਿਲਿਆ।
ਕੁਛ ਨਹੀਂ ਮਿਲਿਆ।
ਨਹੀਂ ਨਹੀਂ ਨਹੀਂ, ਬੰਨ ਦੇ ਉੱਤੋਂ ਹੀ ਚੱਕਣੇ ਨਹੀਂ ਦੇਣਾ।
ਨਹੀਂ ਵੀਰੇ,
ਜੇ ਲੋਕੀ ਨਾ ਆਉਂਦੇ ਸਾਰੇ ਮਰ ਜਾਂਦੇ।
ਇਹ ਦੱਸਣਾ ਵੀ ਆ ਮੈਂ ਆਪ ਮੈਂ ਕੋਲੋਂ ਤਾਂ ਲਿ- ਲਿਖਣੀ ਲਿਆ ਵੀ ਜੇ ਰੇਤ ਜੇ ਤਾਂ
ਸੁਣੋ ਇੱਕ ਮਿੰਟ, ਇੱਕ ਮਿੰਟ
ਯਾਰ, ਇੱਕ ਮਿੰਟ। ਡੀ ਸਿਲਟ ਦਾ ਮਤਲਬ ਤਾਂ ਹੁੰਦੀ ਹੈ ਜੀ ਗਾਰ ਕੱਢਣੀ ਵੀਰੇ। ਡੀ ਸਿਲਟ ਦਾ ਮਤਲਬ ਸਿਲਟ ਗਾਰ ਗਾਰ ਕੱਢਣੀ, ਰੇਤਾ ਤਾਂ ਨਹੀਂ ਕੱਢਣਾ ਨਾ।
ਪਾਣੀ ਚਾਲੂ ਕਰਨਾ, ਗਾਰ ਕੱਢ ਕੇ
ਸਾਰੀ ਕਰਨੀ।
ਆ ਆ ਲਾ ਬਈ, ਮੈਂ ਕੋਲੋਂ ਨਹੀਂ ਜੀ ਲਿਖ ਕੇ ਲਿਆ, ਜੇ ਰੇਤ ਦਰਿਆ ਚੋਂ ਬਾਹਰ ਕੱਢੀ ਜਾ ਰਹੀ ਹੈ ਤਾਂ ਇਹ ਇਲੀਗਲ ਮਾਈਨਿੰਗ ਹੈ।
ਮੈਨੂੰ ਤਾਂ ਬੋਲਣ ਦਿਓ ਜੀ, ਪਹਿਲੀ ਗੱਲ ਦੇਖੋ।
ਇੱਕ ਮਿੰਟ, ਚਲੋ ਸੁਣੋ, ਹੁਣ ਤੁਸੀਂ ਦੱਸੋ ਜੀ ਕੀ ਹੈ।
ਉਹ ਆ ਦੋ ਚੀਜ਼ਾਂ, ਇੱਕ ਹੈਗੀ ਮਾਈਨਿੰਗ, ਇੱਕ ਹੁੰਦੀ ਡੀਸਿਲਟਿੰਗ।
ਹਾਂਜੀ।
ਜਿਹੜੀ ਮਾਈਨਿੰਗ ਐਕਟੀਵਿਟੀ ਹੋ ਰਿਹਾ, ਉਹਦਾ ਪ੍ਰੋਸੈਸ ਹੋ ਰਿਹਾ, ਠੀਕ ਹੈ ਜੀ। ਡਿਸਟ੍ਰਿਕਟ ਸਰਵੇ ਰਿਪੋਰਟ ਬਣਦੀ ਹੈ ਜੀ, ਉਹਦੇ 'ਚ ਸਾਈਟਾਂ ਪੈਂਦੀਆਂ ਨੇ।
ਇੱਥੇ ਫਿਰ ਤੁਸੀਂ ਮਿਹਨਤ ਤਾਂ ਨਹੀਂ ਕਰ ਰਹੇ ਤੇ ਫੇਰ ਤਾਂ ਡੀਸਲ
ਫਿਰ ਰੇਤਾ ਕਿਉਂ ਵੀਹ ਵੀਹ ਫੁੱਟ ਤੁਸੀਂ ਤੇ ਉੱਥੇ ਪਹਾੜ ਲਾ ਲਏ?
ਫੇਰ ਤਾਂ ਗੱਲ ਹੀ ਨਿਬੜ ਗਈ। ਫੇਰ ਤਾਂ ਅਸੀਂ ਇੱਕ ਘੰਟਾ ਇੱਥੇ ਗੱਟੂ ਵੀ ਨਹੀਂ ਭਰ ਦੇਣਾ ਕਿਸੇ ਨੂੰ ਰੇਤਾ ਦਾ, ਫਿਰ ਤਾਂ ਗੱਲ ਹੀ ਨਿਬੜ ਗਈ।
ਮੇਰੀ ਗੱਲ
ਸੁਣਾਓ, ਸੁਣਾਓ, ਸੁਣਾਓ।
ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਡੀਸਿਲਟਿੰਗ ਦਾ ਕੰਟਰੈਕਟ ਪ੍ਰਾਈਵੇਟ ਬੰਦਿਆਂ ਨੂੰ ਦਿੱਤਾ ਜਾਂਦਾ ਹੈ, ਉਹ ਡੀਸਿਲਟਿੰਗ ਕਰਨਗੇ, ਉਥੋਂ ਰੇਤਾ ਚੱਕ ਕੇ ਵੇਚਣਗੇ।
ਗੱਲ ਸੁਣਾਓ ਜੀ।
ਉਹਨਾਂ ਨਾਲ ਕੁੱਤੀ ਰਲ ਜਾਂਦੀ, ਮੈਨੂੰ ਪਤਾ ਆ, ਉਹ ਤਾਂ ਅੱਗੇ ਰਲਦੀ ਆਈ ਹੈ।
ਵੇਚਣਗੇ ਜੀ, ਵੇਚਣਗੇ।
ਸਰਕਾਰਾਂ ਦਾ ਕੰਮ ਹੀ ਇਹ ਹੁੰਦਾ।
ਡੀਸਿਲਟਿੰਗ ਦੇ ਦਈਏ ਚਾਹੇ
ਦੱਸੋ ਤੁਸੀਂ, ਦੱਸੋ ਸਰ, ਤੁਸੀਂ ਦੱਸੋ ਕੀ ਕਹਿੰਦੇ ਹੋ?
ਮੈਂ ਤੁਹਾਡੀਆਂ ਪਹਿਲਾਂ ਆਬਜੈਕਸ਼ਨਾਂ ਦੂਰ ਕਰਦਾ, ਦੇਖੋ।
ਦੱਸੋ, ਹਾਂਜੀ।
ਮਾਈਨਿੰਗ ਐਂਡ ਡੀਸਿਲਟਿੰਗ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਆਹ ਦੇਖੋ, ਹਾਈ ਕੋਰਟ ਦਾ ਕੇਸ ਹੈ, ਮਹਿਕਮੇ ਨੇ ਲੜਿਆ ਜੀ, ਤੁਹਾਨੂੰ ਉਹਦੀ ਕਾਪੀ ਪ੍ਰੋਵਾਈਡ ਕਰਾ ਦੇਣਾ ਜੀ ਮੈਂ, ਠੀਕ ਹੈ। ਇਹ ਵੀ ਕਲੀਅਰ ਕੱਟ ਉਹਨਾਂ ਡਾਇਰੈਕਸ਼ਨਾਂ ਵੀ ਲਿਖੀਆਂ ਹੋਈਆਂ, strict to guideline laid by Government of India, Ministry Environment and Climate Change। ਇਹ ਉਹਦੀਆਂ ਡਿਸੀਜਨ ਦਿੱਤੇ ਹੋਏ ਹੈ ਤੇ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਹੈ ਵੀ ਤੁਸੀਂ ਕਹਿੰਦੇ ਮਸ਼ੀਨਾਂ ਨਹੀਂ ਲਾ ਸਕਦੇ। ਦੇਖੋ, ਮਸ਼ੀਨਾਂ ਵੀ ਲੱਗਦੀਆਂ, ਬੁਲਡੋਜ਼ਰ, ਸਕੈਪਰ, ਐਕਸਕਾਵੇਟਰ, ਟਰੱਕ ਸਾਰੇ ਯੂਜ਼ ਹੁੰਦੇ ਨੇ। ਜਿਹੜੀ ਡਿਪਾਰਟਮੈਂਟ ਦਾ
ਇਹਦਾ ਮੀਟਰ ਵੀ ਲਿਖਿਆ ਜੀ, ਕਿੰਨੇ ਮੀਟਰ ਦੂਰ ਲੱਗਣਾ ਵਾ?
ਪਾਣੀ ਦੇ ਲੈਵਲ ਤੱਕ ਰੱਖਣਾ ਜੀ।
ਹਾਂਜੀ, ਨਹੀਂ ਨਹੀਂ,
ਪਾਣੀ ਦੇ ਲੈਵਲ ਤੋਂ ਵੀਹ ਫੁੱਟ ਥੱਲੇ ਚਲੇ ਗਏ।
ਬੰਨ ਤੋਂ ਕਿੰਨਾ ਦੂਰ ਰੱਖਣਾ ਵਾ, ਇਹ ਦੱਸੋ ਤੁਸੀਂ ਮੈਨੂੰ।
ਭਾਈ ਸਾਹਿਬ, ਮੇਰੀ ਗੱਲ ਮੈਨੂੰ ਬੋਲਣ ਦਿਓ ਨਾ।
ਵੀਰੇ, ਅਸੀਂ ਨਾਲ ਹੀ ਜਵਾਬ ਦੇ ਦਈਏ।
ਬੋਲਣ ਦਾ ਦੋ ਨਾ ਜੀ।
ਮੈਨੂੰ ਤੁਸੀਂ ਬੋਲਣ
ਮੈਨੂੰ ਬੋਲਣ ਦਿਓ, ਤੁਸੀਂ ਆਪਣੀ ਗੱਲ ਕਹਿੰਦੇ ਹਾਂਜੀ।
ਬੇਨਤੀ ਹੋ ਰਿਹਾ, ਇੱਕ ਬੇਨਤੀ ਹੋ ਰਿਹਾ। ਜਿਹੜਾ ਇਹ ਆਰਡਰ ਤੁਹਾਡਾ, ਆਰਡਰ ਦੇ ਵਿੱਚ ਲਿਖਿਆ ਤਾਂ ਨਹੀਂ ਵੀ ਰੇਤਾ ਬਾਹਰ ਕੱਢੀ ਜਾਵੇ ਜਾਂ ਵੇਚੀ ਜਾਵੇ?
ਨਹੀਂ ਲਿਖਿਆ।
ਮੈਂ ਉਹ ਮੇਰੀ ਗੱਲ ਸੁਣ ਲਓ।
ਜੀ, ਜੀ।
ਉਹ ਤਾਂ ਸਿਰਫ
ਆਪਾਂ ਨਾ ਇੱਕ ਮਿੰਟ ਪੂਰੀ ਗੱਲ ਸੁਣ ਕੇ ਫਿਰ ਆਪਾਂ ਸਵਾਲ
ਡੀਸਿਲਟਿੰਗ ਐਕਟੀਵਿਟੀ ਬਾਰੇ ਹੈ, ਉਹ ਚੈਲੰਜ ਕੀਤਾ ਸੀ ਕਿਸੇ ਨੇ, ਉਹ ਮਹਿਕਮੇ ਨੂੰ ਕੋਰਟ ਨੇ ਵੀ ਕਿਹਾ ਵੀ ਡੀਸਿਲਟਿੰਗ ਜ਼ਰੂਰੀ ਹੈ ਕਿਉਂਕਿ ਤੇਈ ਚ ਵੀ ਹੜ੍ਹ ਆਏ ਆ ਉਦੋਂ, ਤੇਈ ਦੇ ਵਿੱਚ ਉਸ ਤੋਂ ਬਾਅਦ ਰਿਟ ਪਈ ਸੀ। ਇਹ ਜਿਹੜੀ ਸਾਡੀ ਪ੍ਰਪੋਜ਼ਲ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਆਹ ਆਹ ਰੇਤਾ ਕੱਢਣਾ, ਆਹ ਦੇਖੋ ਜੀ। ਫਿਰ ਸਾਡੀ ਨਾ ਅ, ਕਮੇਟੀ ਬਣਦੀ ਹੈ ਜੀ, ਟੈਕਨੀਕਲ ਕਮੇਟੀ ਹੁੰਦੀ ਹੈ, ਸੈਕਟਰੀ ਵਾਟਰ ਰਿਸੋਰਸਿਸ ਦੇ ਮੈਂਬਰ ਹੁੰਦੇ ਨੇ। ਆਹ ਸਾਈਟਾਂ ਦੇ ਸਾਰੇ ਨਾਮ ਪਾ ਕੇ ਉਹ 'ਚ ਅਪਰੂਵਲ ਲਈ ਆ। ਦੇਖੋ ਖਹਿਰਾ ਬੇਟ ਦੀ, ਠੀਕ ਹੈ ਜੀ, ਇਹ ਅਪਰੂਵਡ ਹੈ ਸਾਈਟ ਸਾਡੀ, ਇਹ ਹੈਗੀ ਹੈ।
ਕੰਪਿਊਟਰ ਤੇ ਕਿਹੜਾ ਮਰਜ਼ੀ।
ਇਹ ਤਾਂ ਡੀਸਿਲਟਿੰਗ ਲਈ ਅਪਰੂਵ ਆ ਜੀ।
ਮੇਰੀ ਗੱਲ ਸੁਣੋ ਇੱਕ ਮਿੰਟ, ਲੱਕੀ।
ਵੀਰੇ, ਵੀਹ ਫੁੱਟ ਰੇਤਾ ਚੱਕਾ ਕਿਵੇਂ ਕੱਢੋਗੇ?
ਭਾਈ ਸਾਹਿਬ
ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣ ਲਓ ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ।
ਹਾਂਜੀ, ਚ ਮਾਈਨਿੰਗ ਚ
ਇਰੀਗੇਸ਼ਨ ਚ ਨੇ
ਉਹ ਡਰੇਨੇਜ ਕੰਪਨੀ
ਐਕਸੀਅਨ ਆ ਦੋਨੇ ਮਾਇਨ ਦੋਨੇ ਇਹਨਾਂ ਕੋਲੇ ਹੀ ਆ।
ਤੁਸੀਂ ਸਰ ਕਿੰਨੇ ਕਿੰਨੇ ਕੁ ਪੁਰਾਣੇ, ਇੱਕ ਮਿੰਟ ਮੇਰੀ ਗੱਲ ਸੁਣ ਲਓ ਪਹਿਲਾਂ, ਤੁਸੀਂ ਕਿੰਨੇ ਕੁ ਪੁਰਾਣੇ ਇੱਥੇ? ਤੇਰਾਂ ਸਾਲ। ਅਠਾਸੀ ਦੇ ਵਿੱਚ ਮੈਂ ਇੱਥੇ ਕੰਮ ਕੀਤਾ ਵਾ, ਸਤਾਸੀ ਦੇ ਵਿੱਚ, ਠੀਕ ਆ। ਅਠਾਸੀ ਦੇ ਵਿੱਚ ਫਲੱਡ ਆਇਆ ਤੇ ਅਸੀਂ ਸਾਰੇ ਸਾਡੇ ਠੇਕੇਦਾਰ ਦੇ ਜਿੰਨੀਆਂ ਨੋਚਾਂ ਲੱਗੀਆਂ ਹੋਈਆਂ ਨਾ, ਜਿੰਨੇ ਸਪਾਰ ਸਟਾਰਟ ਲੱਗੇ ਨੇ, ਇਹ ਮੇਰੇ ਹੱਥਾਂ ਦੇ ਲੱਗੇ ਹੋਏ ਨੇ, ਠੀਕ ਆ।
ਉਹੀ ਲੱਗੇ ਉਦੋਂ।
ਅਠਾਸੀ ਇਹ ਉਹਨਾਂ ਦੇ ਲੱਗੇ ਨੇ। ਅਠਾਸੀ ਦੇ ਵਿੱਚ ਇੱਕ ਸਾਡੇ ਤੇ ਆਰਡਰ ਆ ਗਿਆ ਆਪਸੇ ਅਫਸਰਾਂ ਦਾ, ਚਲੋ ਸਾਨੂੰ ਕੰਪਰੋਮਾਈਜ਼ ਕਰਨਾ ਪੈਂਦਾ ਵਾ ਵੀ ਤੁਸੀਂ ਆਹ ਟੈਂਡਰ ਦੇ ਉੱਤੇ ਨਹੀਂ ਬੋਲਣਾ ਕਿਸੇ ਨੇ ਵੀ। ਅਸੀਂ ਕੋਈ ਬੰਦੇ ਨਹੀਂ ਬੋਲੇ ਹੈਗੇ। ਕਿਸੇ ਮਿਨਿਸਟਰ ਦੀ ਇੱਕ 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 ਫੋਕ ਲਾਈਨ, ਦੋ ਟਿੱਪਰ ਨਵੇਂ ਲਿਆ ਕੇ ਦੇ ਦਿੱਤੇ ਉਹਨੂੰ ਬੈਂਕ ਤੋਂ ਲੋਨ ਲੈ ਕੇ। ਉਹਨੇ ਉਹਨੇ ਆਪਦਾ ਡੇਢ ਦੋ ਮਹੀਨੇ ਪੂਰਾ ਮੈਂ ਗੱਜ ਕੇ ਰੇਤਾ ਵੇਚਿਆ ਉੱਥੋਂ ਕਰਾ ਕੇ ਫ੍ਰੀ ਸਾਰਾ ਕੁਝ। ਰਾਤ ਨੂੰ ਪਾਣੀ ਆਇਆ, ਦੂਜੇ ਦਿਨ ਪਾਣੀ ਹਟਿਆ, ਨਹਿਰ ਦਾ ਪਤਾ ਨਹੀਂ ਸੀ ਲੱਗਦਾ, ਸਾਰਾ ਪਿੰਡ ਬੈਠਾ ਵਾ। ਸਵੇਰੇ ਪਤਾ ਨਹੀਂ ਸੀ ਲੱਗਦਾ ਵੀ ਨਹਿਰ ਕਿੱਥੇ ਆ ਕਿੱਥੇ ਨਹੀਂ ਹੈਗੀ। ਤੁਸੀਂ ਕੀ ਨਹਿਰ ਪੱਟੋਗੇ ਜੀ, ਦੱਸੋ ਜੀ ਮੈਨੂੰ? ਸਤਲੁਜ ਦਰਿਆ ਦੇ ਵਿੱਚ ਕਦੀ ਨਹਿਰਾਂ ਪੱਟੀਆਂ ਹੋਈਆਂ?
ਉਹ ਕੈਪਟਨ ਰਤਨ ਸਿੰਘ ਨੇ ਪੱਟੀ ਉਹ ਗਈ।
ਕੋਈ ਨਹੀਂ, ਪੰਜ ਮਿੰਟ ਪੰਜ ਮਿੰਟ ਇਹਨਾਂ ਨੂੰ ਬੋਲੋ, ਪੰਜ ਮਿੰਟ ਬੋਲੋ।
ਇਹ ਜਾਣਾ ਨਹੀਂ ਕਿਸੇ ਨੇ ਵੀ ਇੱਥੇ ਬੈਠੇ, ਡੀਸਿਲਟਿੰਗ ਵਾਲਾ ਪੁਆਇੰਟ ਹੈ, ਡੀਸਿਲਟਿੰਗ ਏਜੰਡਾ ਇਹ ਅਪਰੂਵ ਹੋਇਆ ਜੀ।
ਹਾਂਜੀ,
ਡੀਸਿਲਟਿੰਗ ਏਜੰਡਾ ਅਪਰੂਵ ਹੋਇਆ ਜੀ। ਉਸ ਤੋਂ ਬਾਅਦ ਆ ਦੇਖੋ ਜੀ ਟੈਂਡਰ ਲੱਗਿਆ ਵਾ।
ਜਾਣਾ ਨਹੀਂ ਕਿਸੇ ਨੇ।
ਰੋਕੋ ਯਾਰ ਸਾਰਿਆਂ ਨੂੰ।
ਸਾਰੀ ਸੰਗਤ ਬੈਠੋ, ਦਸ ਮਿੰਟ ਵੇਟ ਕਰੋ।
ਨਹੀਂ, ਕੋਈ
ਜੋ ਵੀ ਗੱਲਬਾਤ ਹੋ ਰਹੀ ਹੈ ਤੁਹਾਨੂੰ ਸਾਰੀ ਦੱਸਾਂਗੇ।
ਬੇਨਤੀ ਹੈ ਕੋਈ ਵੀ ਜਾਇਓ ਨਾ, ਜੇ ਇੱਥੇ ਲੜਾਈ ਦਾ ਹਿੱਸਾ ਬਣ ਕੇ ਆਏ ਹੋ ਫਿਰ ਅਫਸਰ ਆਏ ਨੇ, ਆਪਾਂ ਉਹਨਾਂ ਦੀ ਗੱਲ ਸੁਣੀਏ, ਆਪਾਂ ਉਹਨਾਂ ਨੂੰ ਆਪਦੇ ਦੱਸੀਏ ਤਾਂ ਬੈਠੇ ਆ। ਬੇਨਤੀ ਹੈ ਕੋਈ ਜਾਇਓ ਨਾ।
ਮਨਜੀਤ ਤੁਸੀਂ ਬੈਠੋ ਉੱਥੇ, ਆਪਣੇ ਨਾ ਘਰੇ ਮੀਟਿੰਗ ਸ਼ੁਰੂ ਹੋ
ਮੈਂ ਸਾਹਿਬ ਇੱਕੋ ਚੀਜ਼ ਤੁਹਾਨੂੰ ਮੇਰੀ, ਮੈਂ ਨਾ ਤੁਸੀਂ ਮੈਨੂੰ ਕਹੋਗੇ ਤਾਂ ਸਹੀ ਤਿੱਖਾ ਬੋਲਦਾ ਇਹ ਆ, ਮੈਂ ਨਾ ਸਾਡੇ ਐਕਸ਼ਨ ਸਾਹਿਬ ਮਾਣਯੋਗ ਨੇ, ਇਹ ਆ ਚੀਜ਼ ਖੋਲ ਲੈਣ ਦਿਓ। ਸੀਐਮ ਸਾਹਿਬ ਨੇ ਆਪ ਬਿਆਨ ਦਿੱਤਾ, ਸੁਣਾਇਓ ਉਰੇ ਕਰਿਓ ਮੈਂ ਵੀ ਦਰਿਆ ਆਪਦਾ ਰਾਹ ਆਪ ਬਣਾਉਂਦੇ ਨੇ।
ਹਾਂ ਹਾਂ
ਸੀਐਮ ਸਾਹਿਬ ਦਾ ਸਟੇਜ ਦੇ ਉੱਤੋਂ ਬਿਆਨ ਆ ਜੀ। ਆ ਯਾਰ ਖੁੱਲ ਨਹੀਂ ਰਿਹਾ ਇਹ, ਖੋਲ ਕੇ ਸੁਣਾਓ, ਸੀਐਮ ਸਾਹਿਬ ਦਾ ਬਿਆਨ ਹੈ ਜੀ ਇਹ।
ਉਹ ਪਾਣੀ ਦਾ ਆਪਦਾ ਰਸਤਾ ਆਪ ਹੀ
ਹਾਂਜੀ।
ਕਰੋ ਕਰੋ ਕਰੋ।
ਇਹਦੇ ਪੋਤੀਆਂ ਇਹ ਮੈਨੂੰ ਕਹਿੰਦੇ
ਸੁਣ ਲਈਏ ਜੀ, ਸੁਣ ਲਈਏ ਵੀਰੇ।
ਮੈਂ ਕਿਹਾ ਕਿੱਥੇ ਹੋ? ਕਹਿੰਦੇ ਸਾਡੇ ਚਰਨਾਂ ਚ ਆ, ਮੈਨੂੰ ਕਹਿੰਦੇ।
ਸੁਣੋ ਜੀ,
ਸੁਣ ਲਓ ਮੜੀ।
ਮੈਨੂੰ ਜਾਣਾ ਪੈਣਾ।
ਜਿਹੜੀ ਆ ਡੀਸਿਲਟਿੰਗ
ਬਾਈ ਜੀ ਮੈਂ ਮਾਫੀ ਆਪਣੇ ਨਾ ਨਹੀਂ, ਆਪਣੇ ਘਰੇ ਨਾ ਚਾਰ ਹਲਕਿਆਂ ਦੀ ਡੈਲੀਗੇਟਸ ਦੀ ਮੀਟਿੰਗ ਸ਼ੁਰੂ
ਨਹੀਂ, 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 ਕੋਈ ਗੱਲ ਨਹੀਂ। ਨਹੀਂ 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 ਕੋਈ ਧੰਨਵਾਦ।
ਠੀਕ ਹੈ ਜੀ, ਟੈਂਡਰ ਵੀ ਲੱਗਿਆ ਹੋਇਆ, ਇਦਾਂ ਦੀ ਗੱਲ ਨਹੀਂ ਕਿ ਮਹਿਕਮਾ ਇੱਦਾਂ ਕੰਮ ਕਰ ਰਿਹਾ। ਉਸ ਤੋਂ ਬਾਅਦ ਐਗਰੀਮੈਂਟ ਹੋਇਆ ਕੰਟਰੈਕਟਰ ਦੇ ਨਾਲ।
ਹਾਂ, ਬੜਾ ਕਲੀਅਰ ਹੈ, ਸਾਰਿਆਂ ਨੂੰ ਪਤਾ ਹੈ,
ਰੇਤਾ ਵੇਚ ਕੇ ਕੰਟਰੈਕਟਰ ਨੇ ਕੰਸਰਨ ਹੈ ਜਗ੍ਹਾ ਦਾ ਜਿਹੜਾ ਹੈਗਾ ਵਹਾ ਖੋਲਣਾ ਆਪਣਾ ਜੀ, ਦਰਿਆ ਖੋਲਣਾ ਆਪਣਾ ਜੀ, ਠੀਕ ਹੈ ਜੀ, ਉਹਦਾ ਰੈਵਨਿਊ ਸਰਕਾਰ ਨੂੰ ਜਮ੍ਹਾਂ ਇਹ ਪ੍ਰਪੋਜ਼ਲ ਹੈ ਜੀ ਜਿਹੜੀ ਇਹਨਾਂ ਨਾਲ ਡਿਸਕਸ਼ਨ ਹੋਈਆਂ ਸੀ।
ਰੇਤਾ ਹੀ ਵੇਚਣਾ।
ਹੈਲੋ
ਵੀਰੇ ਪੱਟਣੀ ਆ, ਕੁਛ ਕਰਨਾ ਹੈ ਵੀਰੇ, ਆਹ ਆਹ ਰਸਤਾ ਬਣ ਗਿਆ। ਇਹ ਇਹਨਾਂ ਦੀ ਜੋ ਪਿੰਡ ਵਾਲਿਆਂ ਦੀ ਡਿਮਾਂਡ ਲੱਕੀ ਉਹਨਾਂ ਦੀ ਨਾਲ ਗੱਲ ਕੀਤੀ ਸਾਡੇ ਨਾਲ, ਅਸੀਂ ਕਿਹਾ ਕੋਈ ਗੱਲ ਨਹੀਂ, ਟ੍ਰੈਂਚ ਵਿੱਚੋਂ
ਦੱਸਦਾ ਸੀ ਬੰਦਾ।
ਤੁਹਾਡਾ ਸਰਕਾਰ ਦਾ ਮਤਲਬ ਇਹ ਵੀ ਰੇਤਾ ਵੇਚ ਕੇ ਇਹਨਾਂ ਤੇ ਲਾਉਣਾ ਬੰਨ ਤੇ।
ਹਾਂਜੀ,
ਰੇਤਾ ਵੇਚ ਕੇ ਬੰਨ ਤੇ ਲਾਉਣਾ।
ਸਰ ਤੁਸੀਂ ਜਿੰਨੇ ਜਿੰਨੇ ਵੀ ਆਹ ਤੁਸੀਂ ਤੁਹਾਡੇ ਫੈਸਲੇ ਨੇ ਨਾ, ਮੈਨੂੰ ਦਿਖਾ ਦਿਓ ਇਹ ਬੰਨ ਤੋਂ ਕਿੰਨੀ ਦੂਰ ਤੋਂ ਚੱਕਣਾ ਤੁਸੀਂ, ਬਸ ਇਹ ਤਾਂ ਦੱਸੋ ਨਾ ਮਰ ਜਾ ਇਹ ਕਿੰਨੀ ਦੂਰ ਤੋਂ ਚੱਕਣਾ ਸੀ।
ਕਿੰਨੀ ਦੂਰ ਤੱਕ ਦੂਰ ਹੋਵੇ।
ਹਾਂਜੀ।
ਪੰਜ ਤੋਂ ਸੌ ਮੀਟਰ।
ਸੌ ਮੀਟਰ ਤਾਂ ਕੁਝ ਵੀ ਨਹੀਂ, ਸੌ ਮੀਟਰ ਤਾਂ ਉਹ ਪਾਣੀ ਜਦੋਂ ਵੱਜਾ ਇੱਕ ਰਾਤ ਜੀ ਲੈ ਜਾਣਾ।
ਤਿੰਨ ਸੌ ਸਵਾ ਤਿੰਨ ਸੌ ਫੁੱਟ। ਦੇਖੋ ਜੀ, ਮੈਂ ਤੁਹਾਨੂੰ ਆਹੀ ਬਣਾ ਰਿਹਾ, ਦੇਖੋ ਪਾਣੀ ਹੁਣ ਆਪਣਾ ਇੱਥੇ ਚੱਲਦਾ ਪਿਆ।
ਹੂੰ
ਆਹ ਜਗ੍ਹਾ ਨੂੰ ਪਾਣੀ ਦੇ ਲੈਵਲ ਤੱਕ ਇਹਨੂੰ ਪੱਧਰਾ ਕਰ ਦੇਣਾ, ਇਹਨੂੰ ਚੱਕ ਕੇ ਰੇਤਾ। ਜਦੋਂ ਪਾਣੀ ਚੱਲੂਗਾ, ਜਦੋਂ ਪਾਣੀ ਵਧਣਾ ਹੈ, ਉਹਦੀ ਕਰੀਕ ਇੱਧਰ ਨਹੀਂ ਬਣੂਗੀ, ਫੈਲ ਕੇ ਚੱਲੂਗਾ ਆਹ ਜਗ੍ਹਾ ਦੇ ਵਿੱਚ ਨੂੰ। ਪੁਰਾਣੀ ਤਾਂ ਫੈਲ ਕੇ ਚੱਲੇਗਾ।
ਉਹ I understand matter ਦਾ ਸਾਨੂੰ ਪਤਾ ਸਾਰਾ, ਜਿਹੜੀਆਂ ਗੱਲਾਂ ਤੁਸੀਂ ਆਨੇ ਹੋ।
XEN ਆਹ ਤਾਂ ਤੁਹਾਡੀ ਬਰੇਤੀ ਬਣ ਗਈ, ਪਾਣੀ ਚੱਲ ਰਿਹਾ ਐ। ਹੁਣ ਤੁਸੀਂ ਕੀ ਕਰ ਰਹੇ ਹੋ? ਤੁਸੀਂ ਥੱਲੇ ਚਲੇ ਗਏ ਐ, ਆਹ ਬਰੇਤੀ ਉਹ ਯਾਰ ਉੱਥੇ ਉਹ
ਥੱਲੇ ਨਹੀਂ ਜਾਣਾ।
ਜ਼ਿਆਦਾ ਪਾਣੀ ਆ ਗਿਆ,
ਉਹ ਚਾਰ ਸੌ ਟਰੱਕ ਭਰ ਰੇਤੇ ਦਾ ਤੁਸੀਂ ਤਿਆਰ ਕਰੀ ਖੜੇ ਹੋ।
ਐਕਸੀਅਨ ਸਾਹਿਬ ਇਹਦੇ ਨਾਲ
ਉਹ ਮੇਰੀ ਗੱਲ ਸੁਣੋ।
ਨਾ ਤਾਂ ਤੁਹਾਡੀ ਤਲਵੰਡੀ ਵਾਲੀ, ਇੱਕ ਮਿੰਟ, ਤੁਹਾਡੀ ਤਲਵੰਡੀ ਵਾਲੀ ਡੀਸਿਲਟਿੰਗ ਵਾਲੀ ਬੰਦ ਕਿਉਂ ਹੋਈ ਹੈ ਜੀ?
ਤੁਸੀਂ ਘੱਟੋ ਘੱਟ ਤੀਹ ਫੁੱਟ ਜਾਓਗੇ।
ਆ ਤਲਵੰਡੀ, ਇੱਕ ਮਿੰਟ ਵੀਰੇ, ਮੈਂ ਆ ਤਾਜੀ ਗੱਲ ਆ, ਇੱਕ ਮਿੰਟ ਸੁਣਿਓ।
ਇੱਕ ਮਿੰਟ, ਇੱਕ ਮਿੰਟ।
ਆ ਨਾਲ ਹੀ ਆ ਤਲਵੰਡੀ ਪਿੰਡ ਪਿੱਛੇ, ਪਰਸੋਂ ਇਹਨਾਂ ਦੇ ਦੋ ਟਿੱਪਰ ਫੜੇ ਗਏ, ਐਨਐਚਆਈ ਵਾਲਿਆਂ ਨੇ ਫੜਾਏ। ਇਹਨਾਂ ਨੇ ਰਲੀ ਮਿਲੀ ਭੁਗਤ ਕਰਕੇ ਮਾਫੀਆ ਨੇ ਵੀਹ ਵੀਹ ਹਜ਼ਾਰ ਰੁਪਇਆ ਜੁਰਮਾਨਾ ਮੁੱਲਾਪੁਰ ਰਲ ਕੇ ਪੁਲਿਸ ਨੇ ਜਦ ਕੇ ਦੋ ਲੱਖ ਰੁਪਇਆ
ਦੋ ਲੱਖ ਰੁਪਇਆ ਬਣਦਾ ਸੀਗਾ ਜੁਰਮਾਨਾ।
ਵੀਹ ਵੀਹ ਹਜ਼ਾਰ ਰੁਪਇਆ ਜੁਰਮਾਨਾ, ਰਾਤੋਂ ਰਾਤ ਟਿੱਪਰ ਛਡਾ ਲਏ, ਬੰਦੇ ਵੀ ਨਹੀਂ ਉਹਨਾਂ ਨੇ ਨਾਮਜ਼ਦ ਕੀਤੇ। ਉਹ ਜਿਹੜੀ ਉਹ ਚੱਲਦੀ ਸੀ ਉਹ ਇਹਨਾਂ ਦੀ ਡੀਸਿਲਟਿੰਗ ਦੇ ਨਾਂ ਤੇ ਉਹ ਉਹ ਮਾਈਨਿੰਗ ਉਹ ਬੰਦ ਹੋ ਗਈ ਤਲਵੰਡੀ ਵਾਲੀ, ਦੱਸਣੇ ਨਹੀਂ ਬੰਦ ਹੋਈ ਤਾਂ ਆ ਦੱਸੋ ਭਾਈ ਸਾਹਿਬ, ਇੱਥੇ ਖੜੇ ਸੀ।
ਉਹਦਾ ਇਸ਼ੂ ਮੇਰੀ ਸੁਣੋ ਗੱਲ, ਉਹ ਵੀ ਉਹ ਡੀਸਿਲਟਿੰਗ ਸਾਈਟ ਚਲਾਉਂਦੇ ਸੀ, ਉਹਦੀ ਨਿਕਾਸੀ ਸੀ ਨੈਸ਼ਨਲ ਹਾਈਵੇ ਦਾ ਪ੍ਰੋਜੈਕਟ, ਉਹਦੇ ਵਿੱਚੋਂ ਉਹ ਕਹਿੰਦੇ ਸਾਡੇ ਰਸਤੇ 'ਚੋਂ ਗੱਡੀਆਂ ਨਾ ਕੱਢੋ, ਉਹਨਾਂ ਨੇ ਉਹਦੇ ਨਿਕਾਸੀ ਬੰਦ ਕਰਾਤੀ। ਉਹਨਾਂ ਨੂੰ ਹੁਣ ਪਿੰਡਾਂ 'ਚੋਂ ਰਸਤਾ ਹੈ ਨਹੀਂ ਜਾਣ ਨੂੰ ਕੋਈ।
ਫਿਰ ਹੁਣ ਤੁਹਾਨੂੰ ਪਾਣੀ 'ਚੋਂ ਰਾਹ ਕਿਵੇਂ ਬਣਾਉਣ ਦੇ ਦਿਆਂਗੇ ਅਸੀਂ?
ਕਿਹੜਾ ਜੀ?
ਜਦੋਂ ਤੁਸੀਂ ਉੱਥੋਂ ਰੇਤਾ ਚੱਕੋਗੇ, ਚੱਲਦੇ ਪਾਣੀ ਦੇ ਵਿੱਚ ਬੰਨ ਬਣਾ ਕੇ ਫੇਰ ਹੀ ਕੱਢੋਗੇ ਟਿੱਪਰ।
ਟਿੱਪਰ ਕਿਵੇਂ ਕੱਢਾਂਗੇ?
ਟਿੱਪਰ ਕਿਵੇਂ ਉਹ ਹਵਾ 'ਚ ਕੱਢੋਗੇ?
ਕਿੱਧਰ ਦੀ ਲੈ ਕੇ ਜਾਣੇ?
ਜਦੋਂ ਤੁਸੀਂ ਨਹੀਂ ਲਿਜਾਣਾ ਕਿੱਥੇ ਆ, ਲਿਜਾਣਾ ਕਿੱਥੇ ਆ ਯਾਰ? ਆ ਜਦੋਂ ਤੁਸੀਂ ਰੇਤਾ ਇੱਥੋਂ ਕੱਢਣਾ ਵਾ, ਇਹ ਕਿੱਥੇ ਲਿਖਿਆ ਵਾ ਸਾਨੂੰ ਵੀ ਤੁਸੀਂ ਵੇਚਣਾ ਇਹਨੂੰ? ਲਾਓ ਇੱਥੇ ਬਾਹਰ ਬੰਨ ਦੇ ਉੱਤੇ, ਲਿਆਓ ਕਢਾਓ ਇੱਥੇ ਰੇਤਾ ਸਾਨੂੰ, ਅਸੀਂ ਲਾਉਣੇ ਆ। ਗੱਟੂ ਦਿੰਦੇ ਆ, ਅਸੀਂ ਨਾਲ ਲਾਉਣੇ ਆ। ਤੁਸੀਂ ਇਹਦਾ ਸਰਦਾਰ ਜੀ ਕੋਈ ਇਹਦਾ ਸਟੱਡ ਨਹੀਂ ਲੱਗਾ, ਕੋਈ ਐਪਰਨ ਨਹੀਂ ਲੱਗਾ ਹੈਗਾ। ਬੰਨ ਨੇ ਤਾਂ ਵੀਹ ਹਜ਼ਾਰ ਕਿਊਸਕ ਪਾਣੀ ਨਹੀਂ ਚੱਲਣਾ ਹੈਗਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਆਹ ਪੋਜੀਸ਼ਨ ਹੋਈ ਹੈ, ਤੁਸੀਂ ਕਹਿੰਦੇ ਕੋਈ ਸਟੱਡ ਨਹੀਂ ਲੱਗਿਆ, ਕੁਝ ਨਹੀਂ ਲੱਗਿਆ ਹੈਗਾ, ਇਹ ਤਾਂ ਹੁਣ ਪ੍ਰੋਬਲਮ ਕ੍ਰੀਏਟ ਹੋਈ ਹੈ। ਪਹਿਲਾਂ ਪਾਣੀ ਅੱਗੇ ਚੱਲਦਾ ਸੀ। ਆਹ ਦੇਖੋ ਇੱਥੇ ਕੰਮ ਪਹਿਲਾਂ ਸਾਰੇ ਹੋਏ ਹੋਏ ਨੇ, ਰਿਪੇਅਰ ਹੁੰਦੇ ਨੇ, ਪੁਰਾਣੇ ਕੰਮ ਲੱਗਦੇ ਨੇ।
ਨਹੀਂ ਤੁਸੀਂ ਕਹਿੰਦੇ ਤੁਹਾਨੂੰ ਤੇਰਾਂ ਸਾਲ ਹੋ ਗਏ ਭਾਈ ਸਾਹਿਬ, ਵੈਰੀ ਸੌਰੀ, ਤੁਸੀਂ ਤੇਰਾਂ ਸਾਲਾਂ 'ਚ ਇਹ ਕਹਿੰਦਾ ਅਠਾਸੀ ਦਾ, ਕਾਲੀ ਬਾਊ ਕਹਿੰਦਾ ਵੀ ਮੈਂ ਅਠਾਸੀ ਦੇ ਅਸੀਂ ਲਾਏ ਸੀ ਇਸ ਵਾਰ। ਤੁਸੀਂ ਤੇਰਾਂ ਸਾਲਾਂ 'ਚ, ਇੱਕ ਮਿੰਟ, ਤੁਸੀਂ ਤੇਰਾਂ, ਮੈਨੂੰ ਕਹਿਣਾ ਨਹੀਂ ਚਾਹੀਦਾ ਨਹੀਂ ਜਨਤਾ 'ਚ, ਤੁਹਾਡੀ ਤੇਰਾਂ ਸਾਲ 'ਚ ਕੀ ਕਾਰਗੁਜ਼ਾਰੀ ਰਹੀ? ਤੁਹਾਡੇ ਕਰਕੇ ਹੜ੍ਹ ਆਏ ਆ, ਤੁਹਾਡੇ ਕਰਕੇ ਜ਼ਮੀਨਾਂ ਰੁੜੀਆਂ ਸਾਡੀਆਂ।
ਨੌਕਰੀ ਦਾ ਟੈਨਿਓਰ ਦੱਸਿਆ।
ਨਹੀਂ ਨਹੀਂ, ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ?
ਇਹ ਨਹੀਂ ਕਹਿ ਰਿਹਾ। ਮੈਂ ਤਾਂ ਹੁਣੇ ਆ ਚਾਰ ਮਹੀਨੇ ਪਹਿਲਾਂ।
ਚਲੋ ਫਿਰ
ਇੱਕ ਚੀਜ਼ ਹੋਰ ਹੈ ਜੀ, ਇੱਕ ਚੀਜ਼ ਹੋਰ ਆ, ਮੈਂ ਦੱਸਣ ਲੱਗਿਆ।
ਤੁਹਾਡੇ ਤੋਂ ਪਹਿਲੇ ਅਫਸਰ
ਤੁਸੀਂ ਤੁਸੀਂ ਆਹ ਚੀਜ਼, ਇੱਕ ਮਿੰਟ ਲੱਕੀ, ਆਹ ਚੀਜ਼ ਕਦੇ ਕਦੇ ਤੁਸੀਂ ਪਾਸ ਹੋਈ ਮੈਨੂੰ ਦਿਖਾਓ, ਮੈਨੂੰ ਪਾਣੀ ਕਿਤੇ ਚੱਲਿਆ ਵਾ ਪੰਜਾਬ ਦੇ ਵਿੱਚ ਚੱਲਿਆ ਹੋਇਆ ਤੇ ਆਹ ਜਿਹੜੀ ਤੁਸੀਂ ਪ੍ਰੋਜੈਕਟ ਇੱਥੇ ਕਰ ਰਹੇ ਹੋ, ਇਸ ਤੋਂ ਪਹਿਲਾਂ ਡੀਸੈਲਟਿੰਗ ਦਾ ਕਦੇ ਚੱਲਿਆ ਹੋਇਆ?
ਕਿਹੜਾ ਜੀ? ਤੇਜ਼ ਚੱਲਿਆ ਸੀ।
ਕਿੱਥੇ?
ਫਿਰੋਜ਼ਪੁਰ ਸਾਈਡ ਤੇ ਚੱਲਿਆ ਸੀ ਤੇਈ ਦੇ ਵਿੱਚ। ਉਸ ਤੋਂ ਬਾਅਦ ਹੁਣ ਸਾਰੇ ਨਹਿਰਾਂ ਚਲਾ ਰਹੇ ਆ ਡਰੇਨਾਂ 'ਚ ਸਾਰਿਆਂ 'ਚ।
ਫਿਰੋਜ਼ਪੁਰ ਬੰਨ ਟੁੱਟਾ ਜੀ ਫਿਰ ਫਿਰੋਜ਼ਪੁਰ ਬੰਨ ਨਹੀਂ ਟੁੱਟਾ ਫਿਰ ਦੁਬਾਰਾ ਜਿੱਥੇ ਚੱਲਿਆ ਸੀ ਉੱਥੇ ਬੰਨ ਨਹੀਂ ਟੁੱਟਾ।
ਮੇਰੀ ਸੁਣੋ ਗੱਲ, ਜੇ ਤੁਸੀਂ
ਟੁੱਟ ਗਿਆ ਉੱਥੇ ਬਹੁਤ ਦੇਰ ਦਾ ਮਰਿਆ ਲੋਕੀ ਵਿਚਾਰੇ, ਫਾਜ਼ਿਲਕਾ ਤੱਕ ਪਾਣੀ ਗਿਆ ਉਹ।
ਤਾਂ ਹੀ ਟੁੱਟਿਆ ਵਾ ਨਾ, ਇਹਨਾਂ ਨੇ ਲਾਇਆ ਫਿਰ ਇਹ ਕੰਮ।
ਇੱਕ ਇਹਨਾਂ ਦੀ ਜਾਣਕਾਰੀ ਲਈ ਮੈਂ ਦੱਸਦਾ।
ਫਾਜ਼ਿਲਕਾ ਵੀ ਮਾਰਤਾ ਉਹ ਬਾਈ ਅੱਗੇ ਲੋਕੀ ਜਾਗੇ ਨਹੀਂ ਸੀ, ਹੁਣ ਲੋਕੀ ਜਾਗੇ ਆ। ਅਸੀਂ ਕਿਸੇ ਇਲੈਕਸ਼ਨ ਨੂੰ ਨਹੀਂ ਵੇਖਣਾ, ਅਸੀਂ ਇੱਕ ਕੜਾਈਆ ਰੇਤਾ ਦਾ ਨਹੀਂ ਚੁੱਕਣ ਦੇਣਾ।
ਕੀ ਕਰਦੀ ਹੈ?
ਤੇ ਸਾਨੂੰ ਮਰਨਾ ਪਵੇ ਉੱਥੇ ਜਾ ਕੇ ਮੂਹਰੇ ਦਰਿਆ ਦੇ।
ਕੇ ਬਾਅਦ ਸੋਚਾਂਗੇ, ਬਾਅਦ ਚ ਕੀ ਸੋਚਾਂਗੇ ਅਸੀਂ ਕਿ ਲੋਕ ਮਰ ਗਏ ਜੀ, ਇੰਨੇ ਰੁੜ ਗਏ ਜੀ, ਇਹ ਸੋਚਾਂਗੇ?
ਹਾਂਜੀ।
ਨਹੀਂ, ਪਹਿਲਾਂ ਸਰਕਾਰ ਸੋਚੇ ਕਿ ਬੰਨ ਕਿਉਂ ਟੁੱਟ ਰਿਹਾ, ਕਿਉਂ ਨਹੀਂ?
ਇੱਥੋਂ ਰੇਤਾ ਚੱਕਣ ਲੱਗੇ ਉਹਨਾਂ ਨੂੰ ਕੀ ਤੁਸੀਂ
ਇਹਦਾ ਤੁਸੀਂ ਜੀਓ ਲੈਟਰ
ਜਿਹਦੇ ਪੰਦਰਾਂ ਕਿੱਲੇ ਰੁੜੇ ਆ, ਚੱਲ ਮੈਂ ਹਾਂ
ਚੱਕ ਸਕਦੇ ਇੱਥੋਂ। ਇਹਦਾ ਤੁਸੀਂ ਪਤਾ ਕੀ ਐਕਸੀ ਨੂੰ ਮੌਕੇ ਦੇ ਇੱਕ ਮਿੰਟ ਜੀਓ ਲੈਟਰ ਲੈ ਕੇ ਵਾਪਸ ਮੋੜੋ ਇਹਨੂੰ।
ਪਾਣੀ ਨੇ ਤਾਂ ਆਉਣਾ ਹੀ ਹੈ।
ਇੱਕ ਮਿੰਟ ਬਾਈ, ਬਾਈ ਇੱਕ ਮਿੰਟ ਬਾਈ, ਆਹ ਪ੍ਰਧਾਨ ਜੀ ਦੀ ਗੱਲ, ਉਹ ਬਾਈ ਇੱਕ
ਪ੍ਰਧਾਨ ਜੀ ਦੀ ਗੱਲ ਸੁਣੋ।
ਯਾਰ, ਇੱਕ ਮਿੰਟ, ਆਹ ਪ੍ਰਧਾਨ ਜੀ ਦੀ ਗੱਲ ਸੁਣ ਲਓ ਸਾਡੀ ਯਾਰ, ਫੇਰ ਮੈਂ ਵੱਡੇ ਭਰਾ ਹੋ ਪ੍ਰਧਾਨ ਜੀ, ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ, ਵੱਡੇ ਭਰਾ ਹੋ, ਸਾਡੀ ਰਿਕੁਐਸਟ ਮੰਨ ਲਓ, ਇੱਥੋਂ ਸਾਡਾ ਖਹਿੜਾ ਛੱਡ ਦਿਓ।
ਮੈਂ ਤਾਂ ਤੁਹਾਨੂੰ ਦੱਸੀ ਨਾ, ਉਹ ਲੈਟਰ
ਇਹਨਾਂ ਵਾਲੀ ਗੱਲ ਠੀਕ ਆ, ਦੇਖੋ ਪਾਵਰਫੁਲ ਆਫੀਸਰ ਹੋ, ਸਾਡੀ ਰਿਕੁਐਸਟ ਹੀ ਮੰਨ ਲਓ, ਮੰਨ ਲਓ ਮੰਨ ਲਓ ਤੁਸੀਂ।
ਨੁਕਸਾਨ ਥੋੜਾ ਲੋਕਾਂ ਨੂੰ ਮਰਾਉਣਾ ਅਸੀਂ।
ਆ ਸਾਰੀ ਸੰਗਤ
ਸਾਨੂੰ ਪਤਾ ਬਾਈ ਰਾਤ ਨੂੰ ਟਰਾਲੀਆਂ ਟਰੈਕਟਰ ਲੈ ਕੇ ਕਿਵੇਂ ਲੋਡ ਕਰਦੇ ਆ।
ਜੇ ਇਹ ਤੁਸੀਂ ਕੱਢਣੀ ਨਾ, ਇਹ ਕੱਢ ਕੇ ਬੰਨਾਂ ਨਾਲ ਲਾਓ ਤੇ ਵੇਚਣੀ ਨਹੀਂ ਬਸ।
ਬਸ ਸਿੱਧਾ ਹਿਸਾਬ ਆ।
ਰਸਤਾ ਬਣਾ ਦਿਓ ਵਿਚਾਰਾ।
ਬਸ ਵੇਚਣ ਨਹੀਂ
ਬਣਾ ਦਿਓ ਰਸਤਾ ਬਣਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਤੇਲ ਦੇ ਗੱਲ ਸੁਣੋ, ਆ ਪਿੰਡ ਆ ਗੱਲ ਸੁਣੋ, ਤੁਹਾਨੂੰ ਦੱਸੋ ਤੇਲ ਕਿੰਨਾ ਚਾਹੀਦਾ ਜੇਸੀਬੀ ਨੂੰ? ਤੁਹਾਨੂੰ ਤੇਲ ਪਹੁੰਚ ਜੂ, ਤੇਲ ਪਹੁੰਚ ਜੂ, ਅਸੀਂ ਦੇਵਾਂਗੇ ਤੇਲ ਯਾਰ। ਬੰਨ
ਉਹ ਲਾਓ ਲਾਓ, ਨਹੀਂ ਸੁਣੋ, ਇੱਕ ਮਿੰਟ, ਦੋ ਲੱਖ
ਸਰ, ਆਹ ਚੀਜ਼
ਦੋ ਲੱਖ ਗੱਟੂ ਮੇਰਾ ਲਿਖੋ ਜੀ।
ਬਹੁਤ ਦਿੰਦਾ ਕੋਲ।
ਮੈਂ ਦਿੰਨਾ ਕੱਲਾ ਦਿੰਨਾ।
ਉਹ ਦੇਣਗੇ ਬਾਈ ਬੈਠਾ ਆ ਬਾਈ ਬੈਠਾ ਸਾਰੇ
ਲਗਾ ਦਿਆਂਗੇ।
ਬਾਹਰ ਨਹੀਂ ਜਾਂਦੇ ਨਹੀਂ ਰੇਤਾ।
ਆਓ ਦਿੰਦੇ ਆ।
ਪ੍ਰਧਾਨ ਜੀ,
ਦੋ ਲੱਖ ਬਾਈ ਜੀ ਦਿੰਦੇ ਆ।
ਸਾਨੂੰ ਇੱਕ ਰੀਜ਼ਨ ਦੱਸ ਦਿਓ ਬਈ ਆਹ ਰੇਤਾ ਗੱਟੂਆਂ 'ਚ ਪੈ ਕੇ ਬੰਨ ਤੇ ਕਿਉਂ ਨਹੀਂ ਲੱਗ ਸਕਦਾ?
ਵਿੱਕੀ ਲੱਕੀ ਆਪਾਂ ਕਹਿ ਤਾਂ ਦਿੱਤਾ ਡੀਓ ਲੀਟਰ ਲੈ ਕੇ ਇਹਨੂੰ ਵਾਪਸ ਕਰੋ।
ਕਰੋ।
ਕਰੋ ਯਾਰ।
ਬਿਲਕੁਲ ਠੀਕ ਹੈ ਜੀ, ਬਿਲਕੁਲ ਪ੍ਰਧਾਨ ਜੀ ਠੀਕ ਆ।
ਬਿਲਕੁਲ ਸਹੀ ਫੈਸਲਾ।
ਹਾਂ ਬਸ ਗੱਲ ਖਤਮ ਆ।
ਬੋਲੇ ਜੋੜਿਆ।
ਠੀਕ ਆ।
ਮਨਜ਼ੂਰ ਨਹੀਂ ਹੋਇਆ।
ਉਹ ਬਾਈ ਜੀ ਕੰਮ ਗਲਤ ਹੋ ਰਿਹਾ।
ਸਾਥੀਓ, ਸਾਥੀਓ, ਸਾਡੇ ਕੋਲੇ ਸਾਡੇ ਜਿਹੜੇ ਕਿਸਾਨ ਯੂਨੀਅਨਾਂ ਦੇ ਜਿਹੜੇ ਜਿਨ੍ਹਾਂ ਨੇ ਦਿੱਲੀ ਦਾ ਸੰਘਰਸ਼ ਜਿੱਤਿਆ ਮੋਦੀ ਵਰਗੇ ਮਹਾਕੁੰਡੇ ਤੋਂ, ਇਹ ਤਾਂ ਗੱਲ ਹੀ ਕੁਛ ਨਹੀਂ।
ਉਹ ਇਹਦਾ ਵੇਚਣ ਦੇ ਨਾਲ।
ਕਾਲੇ ਕਾਨੂੰਨ ਜਿਹੜੇ ਤਿੰਨ ਕਾਲੇ ਕਾਨੂੰਨ ਤੋਂ ਮੋਦੀ ਨੂੰ ਵਾਪਸ ਲੈਣ, ਇੱਕ ਮਿੰਟ ਯਾਰ, ਮੋਦੀ ਨੂੰ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਸੀ। ਕਿਉਂ? ਇਹ ਕਿਸਾਨ ਕਿਸਾਨ ਮਜ਼ਦੂਰ।